ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬਾਈ ਸਰਜੀਤ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਅੱਜ ਵੀ ਝੋਟੀਆਂ ਵਿਖਾਣੀਆਂ ਕੋਲ 5-6 ਲਗਭਗ ਚੰਗੇ ਰਿਕਾਰਡ ਵਾਲੀਆਂ ਸਾਰੇ ਹਰਿਆਣਾ ਨੂੰ ਲੈ ਕੇ ਆਂਦੇ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਠਾਕ, ਕਿਰਪਾ, ਤੁਸੀਂ ਸੁਣਾਓ?
ਚਲੋ ਮੇਰਾ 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 ਹੋਰ ਕਿਵੇਂ ਚੱਲਦਾ ਜੀ ਕੰਮ?
ਹਾਂ, ਮੇਰਾ ਹੀ ਚਾਹੀਦੀ ਹੈ ਮਹਾਰਾਜ ਸਾਰੇ ਤੰਦਰੁਸਤ ਹਾਂਜੀ, ਵਧੀਆ ਵਧੀਆ, ਕਿਰਪਾ ਬਾਬੇ ਦੀ।
ਇਲੈਕਸ਼ਨ ਦਾ ਪੂਰਾ ਜ਼ੋਰ ਹੈ ਤੁਹਾਡੇ।
ਇਲੈਕਸ਼ਨ ਦਾ ਜ਼ੋਰ ਹੈ, ਹਾਂਜੀ, ਸਾਡੇ ਜ਼ਿਆਦਾ ਹੀ ਹੈ ਕੰਮ।
ਹਾਂ, ਜਾ ਰਹੇ ਆ ਕੰਮ।
ਹਾਂਜੀ,
ਚਲੋ ਇਹ ਵੀ ਟਾਈਮ ਬਸ ਲੰਘ ਹੀ ਜਾਣਾ ਨਾ ਜੀ।
ਟਾਈਮ ਆ ਲੰਘ ਗਿਆ ਕਿ ਭਲਕੇ ਦਿਹਾੜੀ ਰਹਿ ਗਈ ਆ।
ਹਾਂ, ਕੱਲ ਦੀ ਲੜੀ ਰਹਿ ਗਈ।
ਹਾਂਜੀ,
ਤੇ ਕਿੰਨੀਆਂ ਬਾਈ ਜੀ ਫਿਰ ਅੱਜ?
ਅੱਜ ਸੰਦੀਪ ਆਪਣੇ ਕੋਲ ਪੰਜ ਝੋਟੀਆਂ ਵਾ।
ਅੱਛਾ ਠੀਕ ਆ, ਉਦੋਂ ਹੀ ਆ ਮਾਲ ਸਾਰਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਚਾਰ ਤਿੰਨ ਪਹਿਲਣਾਂ ਵਾ ਦੋਂਦੀਆਂ, ਤੇ ਇੱਕ ਦੂਜੇ ਸੂਏ ਚੌਗੀ ਸੂਈ ਆ, ਤੇ ਇੱਕ ਦੂਜੇ ਸੂਏ ਵੱਡੀ ਝੋਟੀ ਆ।
ਹਾਂ ਹਾਂਜੀ, ਚਲੋ ਹਾਂ ਕਰੀਏ ਸ਼ੁਰੂ ਜੀ ਫਿਰ।
ਪੰਜ ਚੰਗੇ ਦੁੱਧ ਵਾਲੀਆਂ, ਤਾਜ਼ੀਆਂ ਬਿਲਕੁਲ ਸੂਈਆਂ। ਕਰੀਏ ਸੰਦੀਪ।
ਚਲੋ ਲਿਆਓ ਜੀ, ਫੜਾ ਦਿਓ ਮੈਨੂੰ ਅੱਜ। ਅੱਜ ਸ਼ੰਭੂ ਹੈ ਨਹੀਂ ਅੱਜ ਆਪਣਾ, ਤੇ ਕਰੀਏ ਸ਼ੁਰੂ ਜੀ ਫਿਰ। ਤੇ ਬਾਈ ਜੀ ਪਹਿਲਾ ਸੂਆ ਇਹ?
ਪਹਿਲਾ ਸੂਆ ਦੋਂਦੀ ਸੰਦੀਪ ਮੂੰਹੋਂ, ਦੋ ਦੰਦ ਸੰਦੀਪ।
ਅੱਛਾ, ਪਹਿਲਾ ਸੂਆ ਦੋ ਦੰਦ ਦਾ। ਠੀਕ ਆ।
ਅੱਜ ਹਫਤਾ ਸੂਈ ਨੂੰ ਹੋਇਆ, ਸੱਤਵਾਂ ਅੱਠਵਾਂ ਦਿਨ ਮੈਲਾ ਮਾਰਨਾ ਝੋਟੀ ਨੇ।
ਅੱਛਾ ਜੀ, ਲਓ ਜੀ, ਆ ਜਾਓ ਜੀ।
ਖਿੱਚ ਕੇ ਲੈ ਜਾ ਮੈਂ।
ਲਓ ਜੀ, ਵੇਖੋ ਬਹੁਤ ਸੋਹਣੀ ਝੋਟੀ ਆ ਤੇ ਸਿੰਗ ਦੀ ਕੁਆਲਿਟੀ ਚੈੱਕ ਕਰੋ ਕਰਾਂ ਦੀ। ਆਹ ਦੇ ਚਵਾਪ ਸਮਾ ਬਾਜੀ ਬਿਲਕੁਲ ਵਧੀਆ।
ਬਿਲਕੁਲ ਇੱਕ ਨੰਬਰ ਸੰਦੀਪ ਜੀ, ਕੋਈ ਸ਼ੱਕ ਹੀ ਨਹੀਂ।
ਬਸ ਠੀਕ ਆ। ਤੇ ਬਾਜੀ ਕਿੰਨਾ ਕਰ ਜੂ ਦੁੱਧ ਹਜੇ?
ਇਹ ਵੇਲੇ ਸੰਦੀਪ 11 ਕਿਲੋ ਪੱਕਾ ਹੋਊਗਾ ਲੀਟਰ ਮਾਰਵਾ।
ਹਾਂਜੀ,
11 ਕਿਲੋ ਇਹ ਵੇਲੇ ਉਹ ਜੇ ਮੈਲਾ ਮਾਰਨਾ ਵਾ, ਇਹ ਵੇਲੇ ਅਜੇ ਮੈਲਾ ਮਾਰਨਾ, ਤੇ ਮੂੰਹ ਪੱਕੀ ਦੋ ਦੰਦ ਆ।
11 ਕਿਲੋ ਪੱਕਾ ਹੋਊਗਾ ਨਾ ਜੀ, ਦੋ ਦੰਦ ਦਾ।
ਹਾਂ, ਪੂਰਾ ਕੱਦ ਆ।
ਮਗਰ ਕੱਟੀ ਆ, ਮਗਰ ਕੱਟਾ ਆ ਗਿਆ ਜੀ।
ਮਗਰ ਇਹਦੇ ਕੱਟਾ ਜੀ, ਅੱਜ ਜ਼ਿਆਦੇ ਕੱਟੇ ਹੀ ਆਉਣੇ ਆ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਜਿਆਦੀ ਸੰਦੀਪ ਜੀ ਸਪੈਸ਼ਲ ਚੋਣ ਲੱਗਾ ਝੋਟੀ ਨੂੰ, ਜਿਆਦੀ ਚੰਗੀ ਕੰਮ ਦੀ।
ਹਾਂਜੀ ਬਾਈ ਜੀ ਫਿਰ ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂ, ਕੋਈ ਸ਼ੱਕ ਹੀ ਨਹੀਂ ਐਵੇਂ। ਜਿੰਨੇ ਅੱਜ ਪੰਜੇ ਪੰਜੇ ਨਗ ਪੀਸ ਹੀ ਆ।
ਹਾਂਜੀ ਹਾਂਜੀ,
ਸੰਦੀਪ ਜੀ 1.35 ਦੇ ਦਈਏ, ਛੋੜ ਕਰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿੱਦਾਂ ਕਹੋ ਤੁਸੀਂ।
ਛੋੜ ਛਾੜ ਉਹ ਮੌਕੇ ਤੇ ਕਰ ਦੋਗੇ? ਕਰ ਦਿਓ ਫਿਰ।
1.32 ਸੰਦੀਪ ਦੇ ਦਾਂਗੇ।
ਚਲੋ 1,32,000 ਠੀਕ ਆ।
ਹਾਂ ਹਾਂ, ਬਹੁਤ ਚੰਗੀ ਸਪੈਸ਼ਲ।
ਤੇ ਆਹ ਜੀ,
ਇਹ ਸੰਦੀਪ ਦੂਜਾ ਸੂਆ ਤੇ ਚੌਗੀ ਮੂੰਹ ਆ, ਚੌਗੀ ਦੰਦ ਭੰਨੇ ਆ।
ਹਾਂਜੀ, 4 ਦਿਨ।
ਪਹਿਲੇ ਸੂਏ ਖੀਰੀ ਸੂਈ, ਪਹਿਲੇ ਸੂਏ ਨੇ 12 ਕਿਲੋ ਦੁੱਧ ਦਿੱਤਾ।
ਠੀਕ ਆ, ਬਸ ਠੀਕ ਆ।
ਹਾਂਜੀ, ਅੱਜ ਚੌਥਾ ਦਿਨ, ਨਾੜੂ ਗਿੱਲਾ ਨਾਲ ਜੀ।
ਇਹ ਵੀ ਖੋਲੋ।
ਆਹ ਵੇਖੋ ਬੱਚਾ ਵਿਖਾ ਦੇ ਸੰਦੀਪ, ਚੌਥਾ ਦਿਨ ਆ ਸੂਈ ਨੂੰ ਰੀਨਲ, ਇੱਧਰ ਦੇਖੋ।
ਲਓ ਜੀ, ਆ ਬਸ ਹਾਂ, ਕੱਟਾ ਕੱਟਾ ਜੀ।
ਹਾਂ ਹਾਂਜੀ, ਚੌਥਾ ਦਿਨ ਆ ਅੱਜ। ਹਾਂਜੀ, ਕੱਟਾ। ਅੱਜ ਝੋਟੀ ਕੋ 10 10.5 ਕਿਲੋ ਬੌਲੀ ਹੋਊਗੀ।
ਨਹੀਂ ਝੋਟੀ ਵੀ ਜਾਏਗੀ, ਪਲੀ ਪੁਲੀ ਹੈ ਜੀ।
ਹਾਂਜੀ, ਖੀਰੀ ਨੇ 11 12 ਕਿਲੋ ਦਿੱਤਾ ਸੰਦੀਪ।
ਨਹੀਂ ਠੀਕ ਹੈ ਜੀ ਫਿਰ।
ਹਾਂਜੀ,
ਆ ਜਾਓ ਜੀ, ਆ ਜਾਓ।
ਮੂੰਹ ਚਾਰ ਦੰਦ ਭੰਨੇ ਆ, ਬਰਾਬਰ ਵੀ ਨਹੀਂ ਕੀਤੇ।
ਠੀਕ ਆ।
ਜਿਆਦੀ ਸੰਦੀਪ ਸਪੈਸ਼ਲ ਆ।
ਨਹੀਂ ਜ਼ਿਆਦਾ ਸਪੈਸ਼ਲ, ਬਿਲਕੁਲ ਬਿਲਕੁਲ ਜੀ।
ਹਾਂ,
ਆ ਚਲੋ ਹਜੇ ਵਧਣਗੀਆਂ ਦੁੱਧ ਜੀ, ਇਹ ਕਰਨਾ ਜੀ।
ਅਜੇ ਤਾਂ ਬੋਲੇ ਜੀ ਸੰਦੀਪ, ਬੋਲੇ ਆ।
ਹਾਂ ਬੋਲੇ ਆ ਜੀ, ਬੋਲੇ ਆ ਜੀ।
ਹਾਂਜੀ, ਚੌਥਾ ਦਿਨ ਆ, ਗਿੱਲੇ ਨਾੜੂ ਆ।
ਹਾਂਜੀ ਬਾਈ ਜੀ,
ਸੰਦੀਪ ਇਹ ਦੇ ਦਾਂਗੇ 1.25 ਦੀ।
1,25,000 ਦੀ ਕਰਦੇ ਮਾਨ ਦਾ ਕੋਈ ਨਹੀਂ ਦੋ।
ਹਾਂਜੀ ਸੰਦੀਪ 1.22 ਦੇ ਦਾਂਗੇ।
ਇੱਕ ਬਾਈ ਦੀ। ਚਲੋ ਲਓ ਜੀ, 1,22,000 ਦੀ ਬਹੁਤ ਸੋਹਣੀ ਝੋਟੀ ਆ, ਜੱਤ ਲਈ ਪੂਰੀ ਰਾਜੀ ਬਾਜੀ।
ਹਾਂਜੀ ਬਿਲਕੁਲ ਸੰਦੀਪ, ਸਾਰੀ ਜੈਡ ਬਲੈਕ, ਕੋਈ ਨਹੀਂ ਆ।
ਹਾਂਜੀ ਹਾਂ, ਜੈਡ ਬਲੈਕ ਹੈ ਜੀ ਬਿਲਕੁਲ।
ਵੇਖੋ ਕਿਤੇ ਮਸਾ ਦੋ ਵਾਲ ਆ ਸਿਰਫ ਇਹੋ ਹੀ, ਬਾਕੀ ਸਾਰੀ ਇੱਕ, ਹਾਂਜੀ, ਇੱਕ ਰੰਗ।
ਚਲੋ ਇੰਨੇ ਤਾਂ ਹੁੰਦਾ ਹੀ ਹੈ ਜੀ।
ਬੱਚਾ ਵੇਖੋ
ਠੀਕ ਹੈ। ਇਹ ਪਹਿਲਾ ਸੂਆ ਜੀ?
ਸੰਦੀਪ, ਦੋਂਦੀ ਮੂੰਹੋਂ ਪਹਿਲਾ ਸੂਆ, ਦੋ ਦੰਦ ਸੰਦੀਪ।
ਅੱਛਾ, ਦੋ ਦੰਦ ਪਹਿਲਾ। ਤੋਰੋ। ਲਓ ਜੀ, ਆਹ ਦੇਖੋ ਦੋ ਦੰਦ ਝੋਟੀ,
ਬੜਾ ਹੀ ਚੋਣ ਝੋਟੀ ਨੂੰ ਸਪੈਸ਼ਲ ਲੱਗਾ ਸੰਦੀਪ। ਜਿਆਦੀਆਂ ਖਰੀਆਂ ਝੋਟੀਆਂ ਅਜੇ ਤੇ ਬੋਲੇ ਚ ਨਿਕਲੀਆਂ ਤੇ ਆਪਾਂ ਪਾਤੀਆਂ।
ਜੈਡ ਬਲੈਕ, ਜੈਡ ਬਲੈਕ ਹੈ ਜੀ।
ਜੈਡ ਬਲੈਕ, ਜੈਡ ਬਲੈਕ
ਤੇ ਬਾਈ ਜੀ, ਕਿੰਨਾ ਕੁ ਇਸ ਟਾਈਮ ਬੋਲਾ ਲਾ ਲਓ?
ਇਸ ਟਾਈਮ ਸੰਦੀਪ 10 ਕਿਲੋ, ਕੋਈ ਦੋ ਟਾਈਮ ਚੋ ਲੇ।
ਠੀਕ ਆ।
ਹਾਂਜੀ, ਤੀਜਾ ਦਿਨ ਸੂਈ ਨੂੰ ਇਹਨੂੰ।
ਤੀਜਾ ਦਿਨ ਕੋ ਸੂਈ ਨੂੰ।
ਕੱਲ੍ਹ ਖਾਲੀ, ਪਰਸੋਂ ਖਾਲੀ ਕੀਤੀਆਂ ਮਈਆਂ, ਪਰਸੋਂ ਉਦਣ ਹੀ ਸੂਈਆਂ, ਉਦਣ ਹੀ ਖਾਲੀ ਆਪਾਂ ਕਰਤੀਆਂ। ਬਹੁਤ ਜ਼ਿਆਦਾ ਚੰਗੀ ਵਿਰਲ, ਸਫਾਈ, ਚੋਣ ਬੜੀ ਜ਼ਿਆਦਾ ਚੰਗੀ।
ਹੂੰ ਹੂੰ ਨਹੀਂ, ਚੰਗੇ ਇਲਾਕੇ ਚੰਗੇ।
ਹਾਂਜੀ। ਚੰਗੇ ਏਰੀਏ ਦੇ ਸੰਦੀਪ। ਆਪਾਂ ਵੀਡੀਓ 'ਚ ਉਹ ਪਾਉਣੀਆਂ ਜਿਹੜੀਆਂ ਭੈਣ ਭਰਾ ਵੇਂਹਦੇ ਆ। ਲੈਣੀਆਂ ਤਾਂ ਪੰਜਾਂ ਪੰਜ ਮਈਆਂ ਪੰਜਾਂ ਬੰਦਿਆਂ ਨੇ ਹੀ ਆ।
ਪੰਜਾਂ ਬੰਦੇ।
ਪਰ ਵੇਖਣੀਆਂ ਹਜ਼ਾਰਾਂ ਬੰਦਿਆਂ ਨੇ ਤੇ ਜੇ ਅਗਲਾ ਵੇਖ ਕੇ ਰੂਹ ਨਾ ਖੁਸ਼ ਹੋਵੇ, ਫਾਇਦਾ ਕੋਈ ਵੇਖ ਲਓ ਸੰਦੀਪ।
ਹਜ਼ਾਰਾਂ ਬੰਦੇ, ਨਹੀਂ। ਬਿਲਕੁਲ ਜੀ, ਬਿਲਕੁਲ। ਤੇ ਇਹ ਤਾਂ ਗੱਲ ਸਹੀ ਹੈ ਜੀ ਤੁਹਾਡੀ।
26-27 ਮਹੀਨੇ ਝੋਟੀ ਦੀ ਉਮਰ ਆ।
ਠੀਕ ਆ।
ਆ ਮੂੰਹ ਸੰਦੀਪ ਕਰੀਂ ਇਹਨੂੰ ਆਲਮ। 26-27 ਮਹੀਨੇ ਮੈਂਹ ਦੀ ਉਮਰ ਹੈ, ਸਿੰਗ ਵੀ ਨਹੀਂ ਗੋਲ ਕਰਨਾ, ਆਹ ਵੇਖੋ।
ਹਾਂ।
ਕਿੱਡਾ ਸੋਹਣਾ।
ਨਸਲ ਆ ਝੋਟੀ ਜੀ, ਨਸਲ।
ਦੋਂਦੀ ਹੈ ਸੰਦੀਪ। ਆਹ ਵੇਖੋ, ਗਿੱਲਾ ਨਾੜੂ ਟੁੱਟਾ, ਇਹ ਨਹੀਂ ਵੀ ਆਹ ਵੇਖੋ, ਮੂੰਹ ਮਾਰ ਕੇ ਤੋੜ ਦਿੰਦੇ ਆ।
ਬਿਲਕੁਲ। ਹਾਂਜੀ।
ਸੰਦੀਪ ਜੀ, 1.25 ਦੇ ਦਈਏ।
ਚਲੋ, ਇਹ ਵੀ ਇੱਕ ਬਾਈ ਦੀ, ਜਾਣ ਦੋ।
ਦੇ ਦੋ ਕੋਈ।
ਜਾਣ ਦੋ।
ਬੜੇ ਖਰੀਆਂ। ਪਹਿਲਣ ਹੀ ਸੰਦੀਪ, 14 ਕਿਲੋ ਝੋਟੀ ਪਹਿਲਣ ਹੀ ਦੇ ਦੂਗੀ।
ਠੀਕ ਆ।
ਪਹਿਲੇ ਸੂਏ 14 ਦੇ ਦੂਗੀ, ਇੰਨਾ ਜ਼ਿਆਦਾ ਚੋਣ ਲੱਗਾ, ਇੰਨੀ ਗਾੜ੍ਹੀ, ਇੰਨੀ ਸਾਰੀ। ਸੰਦੀਪ, ਆ ਵੀ ਦੋਂਦੀ ਝੋਟੀ ਆ।
ਅੱਛਾ, ਇਹ ਵੀ ਦੋ ਦੰਦ ਹੈ ਜੀ?
ਦੋ ਦੰਦ ਸੰਦੀਪ।
ਲਓ ਜੀ, ਇਹ ਵੀ ਦੋ ਦੰਦ ਝੋਟੀ ਆ। ਤੇ ਝੋਟੀ ਦੀ ਬਣਤਰ ਚੈੱਕ ਕਰੋ ਕਰਿਆ, ਪਲੀ ਪੁਲੀ ਪੂਰੀ।
ਬਹੁਤ ਸੋਹਣੀ ਸਾਂਭੀ ਸੰਦੀਪ ਨੇ। ਦੋਂਦੀਆਂ ਤਾਂ ਸੂੰਦੀਆਂ ਨਹੀਂ ਸੰਦੀਪ, ਤੈਨੂੰ ਪਤਾ, ਕਹਿ ਦਿੰਦੇ ਆ।
ਬਿਲਕੁਲ, ਬਿਲਕੁਲ ਜੀ।
ਥਣ ਥੁਣ ਸੰਦੀਪ ਵਿਖਾ, ਕਿੰਨਾ ਜ਼ਿਆਦਾ ਚੰਗਾ ਲੱਗਾ ਇਹਨੂੰ।
ਨਹੀਂ, ਠੀਕ ਆ।
ਮੂੰਹ ਸੰਦੀਪ ਵਿਖਾ, ਜ਼ਿਆਦਾ ਸਪੈਸ਼ਲ ਸਿਰ ਤੇ, ਜ਼ਿਆਦਾ ਠੰਡੀ ਧੀਰੀ।
ਅਰੇ ਥਣ ਪਹਿਲਾਂ ਵੇਖ ਲਓ, ਦੋ ਨਾ ਜੋੜੇ, ਥਣ ਵੇਖ ਲਓ ਕਿੱਡਾ ਜ਼ਬਰਦਸਤ ਲੱਗਾ। ਠੀਕ ਹੈ ਜੀ ਫਿਰ। ਹਾਂਜੀ।
ਸੰਦੀਪ, ਇਹ ਕੱਲ੍ਹ ਹੀ ਸੂਈ ਹੈ ਸੰਦੀਪ। ਉਹ ਵੇਖੋ ਕੱਟੀ ਇਹਦੀ, ਕੱਟਾ। ਆਹ ਵਿਖਾਵਾਂ ਤੁਹਾਨੂੰ, ਗਿੱਲਾ ਨਾੜੂ ਇੱਕ ਹੁੰਦਾ ਨਾ।
ਹਾਂ, ਨਹੀਂ।
ਬਿਲਕੁਲ ਗਿੱਲਾ ਨਾੜੂ। ਕੱਲ੍ਹ ਸਵੇਰ ਦੀ ਸੂਈ ਇਹ ਵੀ ਝੋਟੀ। ਬਹੁਤ ਜ਼ਿਆਦਾ ਚੰਗੀ ਖਰੀ। ਸੰਦੀਪ ਜੀ, ਇਹ ਹਾਂ ਨਾ 1.20 ਦੀ ਦੇਣੀ ਆ।
ਚਲੋ।
ਇਹ ਚੋਂ 500 ਛੋੜ ਕਰਨੀ ਆ।
ਬਸ ਠੀਕ ਆ।
ਹਾਂ, ਇਹਦਾ ਕੋਈ ਆਪਾਂ ਜ਼ਿਆਦਾ ਚੱਕਰ ਵਾਲਾ ਗੱਲ ਨਹੀਂ ਕੀਤੀ, ਝੋਟੀ ਜ਼ਿਆਦਾ ਚੰਗੀ ਆ।
ਬਸ ਠੀਕ ਆ।
ਹਾਂ, ਜ਼ਿਆਦਾ ਸਪੈਸ਼ਲ ਸੰਦੀਪ।
ਤੇ
ਪਹਿਲਣ ਝੋਟੀ ਦੋਂਦੀ ਸੰਦੀਪ, 12 ਕਿਲੋ ਦੇ ਦੂ।
ਨਹੀਂ, ਕਰ ਦੂ।
ਇੰਨੀ ਕਰਤੂਤ ਵਾਲੀ ਆ, ਹੁਣੇ ਹੀ ਚੋਣ ਦਾ ਇੰਨਾ ਮਜ਼ਾ ਆਉਂਦਾ। ਲਿਆਓ ਆਲਮ, ਇੱਧਰ ਵੇਖ ਲਓ, ਮੁੰਡਾ 6.25 ਫੁੱਟ ਮੁੰਡੇ ਦਾ ਕੱਦ ਹੈ ਸੰਦੀਪ।
ਹਾਂ।
ਤੇ ਝੋਟੀ ਵੇਖ ਲੈ ਕਿੱਥੇ ਜਾਂਦੀ ਆ।
ਦੂਜਾ ਸੂਆ ਜੀ?
ਦੂਜਾ ਸੂਆ ਸੰਦੀਪ। ਜੱਤ ਵਾਲੀ ਜਿਹਨੂੰ ਕਹਿੰਦੇ ਨਾ, ਜੱਤ ਵਾਲੀ, ਤੇ ਵਿਖਾ ਲੇਵਾ ਕਿੱਦਾਂ ਲੋਹੇ ਵਰਗਾ।
ਨਹੀਂ, ਠੀਕ ਹੈ ਜੀ ਫਿਰ। ਬਾਈ ਜੀ, ਕਿੰਨਾ ਦੁੱਧ ਹੁਣ ਇਸ ਟਾਈਮ?
ਸੰਦੀਪ, ਇਸ ਵੇਲੇ ਕੋਈ 16 ਕਿਲੋ ਆਪਣੇ ਘਰੇ ਡੱਬੇ ਮਾਰ ਲੇ।
ਹਾਂਜੀ।
16 ਕਿਲੋ ਹਲੇ ਤਿਆਰ ਸੰਦੀਪ।
ਅੱਛਾ, 16 ਕਿਲੋ।
ਹਾਂਜੀ, 16 ਕਿਲੋ ਹਲੇ ਤਿਆਰ ਆ।
ਠੀਕ ਆ।
ਹਾਂ।
ਮਹਿੰ ਹੀ ਬਹੁਤ ਮਾੜਾ ਆਲਮ ਫਿਰ ਘੁਮਾ, ਫਿਰ ਘੁਮਾ ਲਾ ਮਾੜਾ ਜਿਹਾ।
ਬਾਕੀ ਤਾਂ ਸੰਦੀਪ ਵੇਖ ਮਹਿੰ। ਜਿਆਦੀ ਵੱਡੀ।
ਫੇਰ ਇੱਧਰ ਨੂੰ ਲਿਆ। ਨਹੀਂ, ਚੰਗੀ ਝੋਟੀ।
ਜੱਤ ਵਾਲੀ ਝੋਟੀ ਸੰਦੀਪ, ਜਿਆਦੀ ਵੱਡੀ, ਜਿਆਦੇ ਚੰਗੇ ਏਰੀਏ 'ਚ ਲਈ ਆ।
ਸੋ ਰੂਹ ਖੁਸ਼ ਹੁੰਦੀ ਨਾ ਝੋਟੀ ਵੇਖ ਕੇ ਹੁਣ ਜੀ।
ਹਾਂ, ਬਸ ਬਸ, ਇਹ ਮਜ਼ਾ ਆਈ।
ਨਾਲੇ ਜੈਡ ਬਲੈਕ ਹੈ ਝੋਟੀ ਬਿਲਕੁਲ।
ਬਿਲਕੁਲ, ਇੱਕ ਵਾਲ ਵੀ ਦੁੰਮ ਨਹੀਂ ਚਿੱਟਾ।
ਇਹਦੇ ਮਗਰ ਕੱਟਾ ਹੀ ਹੈ ਜੀ?
ਇਹਦੇ ਮਗਰ ਕੱਟੀ ਸੰਦੀਪ।
ਅੱਛਾ, ਇਹਦੇ ਮਗਰ ਕੱਟੀ।
ਇਹਦੇ ਮਗਰ ਕੱਟੀ ਦਾਰੇ ਦੀ, ਲਕਸ਼ਮੀ ਡੇਅਰੀ।
ਅੱਛਾ, ਦਾਰੇ ਦੀ, ਠੀਕ ਆ।
ਆਪ ਵੀ ਬਹੁਤ ਜ਼ਿਆਦੀ ਚੰਗੀ ਆ, ਬਿਲਕੁਲ ਹੀ ਜੈਡ ਬਲੈਕ, ਇੱਕ ਵਾਲ ਵੀ ਨਹੀਂ ਹੈਗਾ ਜਿਹੜਾ ਨਾ ਪੂਛ ਦਾ ਕੋਈ ਚਿੱਟਾ ਹੋਵੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਕੱਟੀ ਵਿਖਾਉਣੇ, ਕੱਟੀ ਵੀ ਸਪੈਸ਼ਲ। ਲੈ ਵਾ ਚੋਣ ਸੰਦੀਪ ਬਾਹਲੀ ਜ਼ਿਆਦੀ ਚੰਗੀ ਤੇ ਪੂਛ ਦਾ ਇੱਕ ਵਾਲ ਵੀ ਕੋਈ ਚਿੱਟਾ ਕਹਦੇ ਤਾਂ ਆਪਾਂ ਮਹਿੰ ਮੁਫਤ। ਇਧਰ ਕੱਟੀ ਮਗਰ ਵੇ ਸੰਦੀਪ ਦਾਰੇ ਦੀ। ਅਜੇ ਝੋਟੀ ਨੇ ਮੈਲਾ ਮਾਰਨਾ, ਦੁੱਧ ਬਾਹਲਾ ਤੇ ਦੁੱਧ ਛੱਡਿਆ ਬੜਾ ਬੱਚੇ ਨੂੰ।
ਬਿਲਕੁਲ, ਬਿਲਕੁਲ ਜੀ।
ਵੇ ਕੱਟੀ ਸੰਦੀਪ।
ਨਹੀਂ, ਬਹੁਤ ਚੰਗੀ ਹੈ ਜੀ। ਹਾਂਜੀ।
ਸੰਦੀਪ ਜੀ, ਮੈਂਹ ਤੇ ਜ਼ਿਆਦਾ ਰੁਪਈਆਂ ਦੀ ਆ। ਅੱਜ ਆਪਾਂ 2.10 ਦੀ ਦੇ ਦਾਂਗੇ। ਸੰਦੀਪ, 20 ਕਿਲੋ ਦੀ ਝੋਟੀ ਦੀ ਗਾਰੰਟੀ, ਪਹਿਲਾਂ ਨੇ 18 ਦਿੱਤਾ।
ਠੀਕ ਆ।
ਹੁਣ 16 ਕਿਲੋ, ਅੱਜ ਮੈਲਾ ਨਹੀਂ ਮਾਰਿਆ, ਕੋਈ ਲੀਟਰ ਮਾਰ ਲਈ।
ਠੀਕ ਆ।
ਕਹਿਣ ਨੂੰ ਭਾਵੇਂ 18 ਕਹਿ ਦੀ, 19 ਕਹਿ ਦੀ, 16 ਕਿਲੋ ਕੋਈ ਭਬਕੇ ਮਾਰ ਕੇ ਲੈ ਜੇ। ਦੋਵੇਂ ਟਾਈਮ।
ਨਹੀਂ,
ਆਪਾਂ ਸੌਦਾ ਕਰੇ, ਦੋਵੇਂ ਟਾਈਮ ਚੋ ਕੇ ਇੱਥੇ ਖੜੇ ਮੈਂਹ ਨੂੰ।
ਚਲੋ।
ਚੋਣ ਵੀ ਇੰਨੀ ਜ਼ਿਆਦਾ ਚੰਗੀ ਵੀ ਭਾਵੇਂ ਨਿਆਣਾ ਚੋ ਲੇ, ਬੱਚਾ ਚੋ ਲੇ।
2.10 ਹੋ ਜੂ ਮਾਣ ਤਾਣ?
ਮਾਣ ਤਾਣ ਮੌਕੇ ਤੇ ਕਰ ਦਾਂਗੇ।
ਚਲੋ।
ਹਾਂ।
ਲੋ ਜੀ, ਆਹੀ ਪੰਜ ਝੋਟੀਆਂ ਸੇਲ ਆ ਤੇ ਦੇਖੋ ਜੀ, ਬਹੁਤ ਸੋਹਣਾ ਰੇਟ ਆ ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ। ਸਹੀ ਆ ਨਾ ਬਾਈ ਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂ।
ਬਿਲਕੁਲ, ਬਿਲਕੁਲ।
ਤੇ ਚਲੋ ਪੈਸੇ ਲਾਣੇ ਅਗਲੇ ਨੇ ਕਿ ਨਹੀਂ ਜੀ?
ਬਿਲਕੁਲ, ਬਿਲਕੁਲ, ਆਪਣੀ ਐ ਤਸੱਲੀ ਕਰੇ, ਬਾਕੀ ਚੋਣ ਦਾ ਚੋ ਕੇ ਇੱਥੇ ਲੈ ਜੇ ਤਾਂ ਵੀ ਗਾਰੰਟੀ ਹੋਊਗੀ।
ਹਾਂਜੀ, ਹਾਂਜੀ, ਬਿਲਕੁਲ ਜੀ।
ਚੋ ਕੇ ਲੈ ਜੇ ਤਾਂ ਵੀ ਗਾਰੰਟੀ ਹੋਊਗੀ। ਇਹ ਨਹੀਂ ਵੀ ਚੁਆਤੀਆਂ ਜੀ ਤੁਹਾਨੂੰ ਗੱਲ ਕੋਈ ਨਹੀਂ, ਚੋ ਕੇ ਲੈ ਜੇ ਤਾਂ ਵੀ ਗਾਰੰਟੀ ਹੋਊਗੀ ਚੋਣ।
ਚਲੋ।
ਕਿਉਂਕਿ ਹੈ ਜ਼ਿਆਦੀਆਂ ਚੰਗੀਆਂ ਬਸ ਸੂਈਆਂ ਕਿਹੜੀ ਵੀ।
ਨਹੀਂ, ਨਹੀਂ, ਠੀਕ ਹੈ ਜੀ।
ਹਾਂ, ਇਹ ਕਿਹੜੀ ਮੰਡੀ ਆ।
ਬਿਲਕੁਲ ਜੀ।
ਘਰੇ ਬੱਝੀਆਂ ਵਾ, ਕੋਈ ਗੱਲ ਨਹੀਂ, ਕੋਈ ਸਾਈ ਪਾਵੇ, ਦੋ ਟਾਈਮ ਚੋਵੇ।
ਚਲੋ।
ਹਾਂ।
ਤੇ ਨੰਬਰ ਬੋਲ ਦਿਓ ਜੀ।
ਨੰਬਰ 6244 ਤੇ 57553।
ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।